ਨਾ ਹੋਏਗਾ ਨਾ
ਨਹੀਂ, ਵੈਸੇ ਹੀ ਪਿੰਡ ਦੇ ਰਹਿਣ ਵਾਲੇ, ਇਕੱਠੇ ਇੱਕੇ ਪਿੰਡ ਦੇ ਰਹਿਣ ਵਾਲੇ ਆ। ਤੇ ਉਸ ਲੜਕੀ ਦਾ ਜਿਹੜਾ ਹਲਕਾ ਆ, ਉਹਦਾ ਬ੍ਰਦਰ ਪਹਿਲੇ ਬਾਹਰ ਰਹਿੰਦਾ ਆ ਤੇ ਇਸ ਗਰੀਬ ਬੰਦੇ ਨਾਲ ਧੋਖਾ ਹੋਇਆ। ਇਹਨੇ ਆਪਣੀ ਗਰੀਬੀ ਦੇ ਕਾਰਨ ਚਲੋ ਲੋਕਾਂ ਦੇ ਨਾਲ ਠੱਗੀਆਂ ਮਾਰਨੇ, ਲੋਕਾਂ ਦੇ ਬੱਚਿਆਂ ਨੂੰ ਪਹਿਲੇ ਬਾਹਰ ਭੇਜਣਾ, ਫਿਰ ਪੈਸੇ ਲੈਣੇ। ਕਮਰੇ ਦੇ ਵਿੱਚ ਉਹਨਾਂ ਬੰਦ ਕਰਕੇ ਰੱਖੀ, ਉਹਦੀ ਵੀਡੀਓ ਨੇ ਸਾਨੂੰ ਭੇਜੀ ਆ। ਤੇ ਹੁਣ ਅਸੀਂ ਇਹ ਪੰਜਾਬ ਸਰਕਾਰ ਨੂੰ ਵੀ ਬੇਨਤੀ ਕੀਤੀ ਹੈ, ਕੈਬਨਿਟ ਮੰਤਰੀ
ਵਿੱਚ ਅਮਾਨ ਦੇ ਵਿੱਚ ਉਹ ਲੜਕੀ ਨੂੰ ਲਿਆਉਣ ਵਾਸਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਜਲਦੀ ਲੜਕੀ ਵਾਪਸ ਆ ਜਾਊ। ਔਰ ਉਹ ਜਿਹੜਾ ਟਰੈਵਲ ਏਜੰਟ ਹੈ, ਉਹਦੇ ਖਿਲਾਫ, ਲੇਡੀ ਹੈ, ਟਰੈਵਲ ਕੋਈ ਹੋਵੇ, ਉਹ ਤਾਂ ਲੇਡੀ ਹੋਵੇ, ਬੰਦਾ ਹੋਵੇ, ਜਿਹੜਾ ਠੱਗੀ ਮਾਰਦਾ, ਉਹਦੇ ਖਿਲਾਫ ਸਖਤ ਕਾਰਵਾਈ ਕਰੋ।
ਧੋਖਾਧੜੀ ਕਹਿੰਦੇ ਕੀਤੀ ਗਈ ਸਾਡੇ ਨਾਲ।
ਧੋਖਾਧੜੀ ਕੀਤੀ ਗਈ ਵਿਚਾਰਿਆਂ ਨੂੰ, ਉੱਥੇ ਜਾ ਕੇ ਘਰ ਵੇਚ ਕੇ ਉਹਨਾਂ ਨੇ ਵਿਚਾਰਿਆਂ ਨੇ ਕੀਤਾ ਇਹੀ ਮੇਰੇ ਕੋਲ।
ਹਾਂਜੀ, 1,80,000।
ਹਾਂ, 1,80,000 ਰੁਪਇਆ ਦਿੱਤਾ। ਉਹ ਆਪਾਂ ਕੁੜੀ ਵੀ ਵਾਪਸ ਮੰਗਾਂਗੇ ਤੇ ਟਰੈਵਲ ਏਜੰਟ ਦੇ ਖਿਲਾਫ ਕੇਸ ਵੀ ਦਰਜ ਕਰਾਂਗੇ ਤੇ ਉਹਨੂੰ ਜੇਲ੍ਹ ਦਿਖਾਵਾਂਗੇ। ਠੀਕ ਹੈ।
ਮੇਰਾ ਨਾਮ ਰਿੰਕੂ ਗੁਮਟਾਲਾ ਹੈ। ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਵਾਈਸ ਪ੍ਰਧਾਨ ਆ ਅੰਮ੍ਰਿਤਸਰ ਜ਼ਿਲ੍ਹੇ ਦਾ। ਤੇ ਮੇਰੇ ਕੋਲ ਸਾਡਾ ਵੀਰ ਆ ਰਛਪਾਲ ਆ, ਇਹ ਆਇਆ ਸੀਗਾ ਸਾਡੇ ਕੋਲ ਆਪਣੇ ਘਰ ਦਾ ਮਸਲਾ ਲੈ ਕੇ, ਆਪਣੀ ਬੇਟੀ ਦਾ ਮਸਲਾ ਲੈ ਕੇ। ਗੁੱਜੇ ਪੀਰ ਪਿੰਡ ਦੇ ਵਿੱਚ ਰਹਿਣ ਵਾਲਾ ਆ। ਤੇ ਉੱਥੋਂ ਦੀ ਹੀ ਇੱਕ ਔਰਤ ਨੇ ਇਹਨਾਂ ਦੀ ਬੇਟੀ ਨੂੰ ਬਾਹਰ ਭੇਜਿਆ ਤੇ ਜਿਹਦੇ ਵਿੱਚ ਉਹਨਾਂ ਨੇ 1,80,000 ਰੁਪਈਆ ਉਹਨੂੰ ਦਿੱਤਾ ਬਾਹਰ ਭੇਜਣ ਦਾ। ਤੇ 10-15 ਦਿਨ ਦੇ ਵਿੱਚ ਹੀ ਉਹ ਕੁੜੀ ਦਾ, ਇਹਨਾਂ ਦੀ ਬੇਟੀ ਦਾ ਉੱਥੋਂ ਮੈਸੇਜ ਆਉਣੇ ਚਾਲੂ ਹੋ ਗਏ, ਫੋਨ ਆਉਣੇ ਚਾਲੂ ਹੋ ਗਏ ਕਿ ਪਾਪਾ, ਆਪਣੇ ਨਾਲ ਧੋਖਾ ਹੋ ਗਿਆ ਆ ਤੇ ਆਪਣੇ ਜਿਹੜੇ ਪੈਸੇ ਆ ਇਹਨਾਂ ਏਜੰਟਾਂ ਤੱਕ ਨਹੀਂ ਪਹੁੰਚਾਏ ਤੇ ਸਾਨੂੰ ਇੱਕ ਕਮਰੇ 'ਚ ਬੰਦ ਕਰਕੇ ਬੰਦੀ ਬਣਾ ਕੇ ਰੱਖਿਆ ਗਿਆ, ਜਿਹਦੀਆਂ ਵੀਡੀਓ ਉਹਨੇ ਕੁੜੀ ਨੇ ਆਪਣੀਆਂ ਭੇਜੀਆਂ ਨੇ ਇੱਥੇ ਸਾਡੇ ਕੋਲ ਨੇ। ਹਾਂਜੀ, ਤੇ ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਦੀ ਬੇਟੀ ਨੂੰ ਜਲਦ ਤੋਂ ਜਲਦ ਬਾਹਰ ਇਹਨਾਂ ਨੂੰ ਲਿਆਂਦਾ ਜਾਵੇ, ਵਾਪਸ ਲਿਆਂਦਾ ਜਾਵੇ ਆਪਣੇ ਦੇਸ਼ ਦੇ ਵਿੱਚ। ਤੇ ਕੁਝ ਚੀਜ਼ਾਂ ਨੇ ਜਿਹੜੀਆਂ ਅਸੀਂ ਸਰਕਾਰ ਦੇ ਧਿਆਨ 'ਚ ਵੀ ਲਿਆਂਦੀਆਂ। ਕੈਬਨਿਟ ਮਿਨਿਸਟਰ ਧਾਰੀਵਾਲ ਸਾਹਿਬ ਨੂੰ ਮਿਲੇ ਹੀ ਅਸੀਂ, ਜੋ NRI ਮਹਿਕਮੇ ਦੇ ਮੰਤਰੀ ਨੇ, ਉਹਨਾਂ ਨੂੰ ਵੀ ਮਿਲੇ, ਉਹਨਾਂ ਦੇ ਧਿਆਨ 'ਚ ਵੀ ਇਹ ਮਸਲਾ ਲਿਆਂਦਾ। ਕਮਿਸ਼ਨਰ ਸਾਹਿਬ ਨੂੰ ਵੀ ਇਹੀ ਦਰਖਾਸਤ ਦਿੱਤੀ ਆ। ਤੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਅਗਾੜੀ ਕਿ ਇਹਨਾਂ ਦੀ ਬੱਚੀ ਨੂੰ ਜਲਦ ਤੋਂ ਜਲਦ ਵਾਪਸ ਲਿਆਂਦਾ ਜਾਵੇ।
ਮੇਰਾ ਨਾਮ ਰਛਪਾਲ ਮਸੀਹ ਆ, ਮੈਂ ਪਿੰਡ ਗੁੱਜੇ ਪੀਰ ਦਾ ਰਹਿਣ ਵਾਲਾ ਵਾਂ। ਜਿਹੜੀ ਲੜਕੀ ਨੇ ਠੱਗੀ ਮਾਰੀ ਆ, ਉਹਦਾ ਨਾਮ ਮਲਕਾ ਵਾ ਤੇ ਘਰ ਦੇ ਦਾ ਨਾਮ ਮੀਕਾ ਜੀ।
ਕੀ ਗੱਲਬਾਤ ਕੀਤੀ ਉਹਨਾਂ ਤੁਹਾਡੀ ਬੇਟੀ ਨਾਲ?
ਉਹਨਾਂ ਸਾਡੀ ਬੇਟੀ ਨੂੰ ਇੱਦਾਂ ਮਤਲਬ ਧੋਖੇ ਦੇ ਵਿੱਚ ਲੈਣ ਦਾ ਵੀ ਮਤਲਬ ਉਹਨਾਂ ਕਿਹਾ ਵੀ ਅਸੀਂ ਵਧੀਆ ਕਾਰੋਬਾਰ 'ਤੇ ਲਵਾਵਾਂਗੇ, ਹਾਂਜੀ, ਵਧੀਆ ਕਾਰੋਬਾਰ 'ਤੇ ਲਵਾਵਾਂਗੇ। ਮੁੜ ਕੇ ਉਹਨਾਂ ਉੱਥੇ ਖੜ੍ਹ ਕੇ ਅਤੇ ਕੋਈ ਅਮਾਨ ਦੇ ਵਿੱਚ ਖੜ੍ਹ ਕੇ ਅਤੇ ਉਹਨਾਂ ਕੋਈ ਕਾਰੋਬਾਰ ਨਹੀਂ ਦਵਾਇਆ।
ਕਿੱਥੇ ਕਿੱਥੇ ਖੜਿਆ ਸੀ?
ਹਾਂਜੀ, ਉਹ ਮੁੜ ਕੇ ਬੇੜੀ ਜਿਹੜੀ ਸਾਡੀ ਅੰਦਰ ਬੰਦ ਕੀਤੀ ਆ ਅਤੇ ਮੁੜ ਕੇ ਹੁਣ ਆਉਣ ਦੇ ਫੇਰ ਵਾਪਸ।
ਬੰਦ ਕਿਹਨੇ ਕੀਤਾ?
ਉੱਥੋਂ ਦੇ ਏਜੰਟ ਨੇ ਬੰਦ ਕੀਤਾ ਅਤੇ ਹੁਣ ਆਉਣ ਦੇ ਫਿਰ ਪੈਸੇ ਵਾਪਸ ਮੰਗਣ ਡਿਆ ਵੀ ਇੱਕ 80,000 ਰੁਪਈਆ ਦਿਓ ਅਤੇ ਫਿਰ ਤੁਹਾਡੀ ਕੁੜੀ ਨੂੰ ਵਾਪਸ ਘੱਲਾਂਗੇ ਅਤੇ ਨਾਲ ਟਿਕਟ ਦੇ ਪੈਸੇ ਵੀ ਦਿਓ ਅਤੇ ਫਿਰ ਤੁਹਾਡੀ ਕੁੜੀ ਵਾਪਸ ਆਊਗੀ। ਅਸੀਂ ਚਾਹੁੰਦੇ ਵੀ ਸਾਡੀ ਸਹੀ ਸਲਾਮਤ ਕੁੜੀ ਘਰ ਪਹੁੰਚ ਜੇ ਅਤੇ ਸਾਡੀ ਸਰਕਾਰ ਗਾੜੀ ਬੇਨਤੀ ਆ ਅਤੇ ਭਗਵੰਤ ਮਾਨ ਜੀ ਦੀ ਗਾੜੀ ਬੇਨਤੀ।
ਕਿੰਨੇ ਪੈਸੇ ਤੁਸੀਂ ਦਿੱਤੇ, ਕਿੱਥੋਂ ਅਰੇਂਜ ਕੀਤਾ, ਪ੍ਰਬੰਧ ਕਿੱਥੋਂ ਕੀਤਾ ਸਾਰੇ ਪੈਸਿਆਂ ਦਾ?
ਇਹ ਮੈਂ ਘਰ ਦੀ ਆਪਣੀ ਜਗ੍ਹਾ ਵੇਚੀ ਸੀ ਜੀ, ਜਗ੍ਹਾ ਵੇਚ ਕੇ ਅਰੇਂਜਮੈਂਟ ਕੀਤਾ ਸੀ। ਗੁੱਜੇ ਪੀਰੋਂ ਜਗ੍ਹਾ ਵੇਚ ਕੇ ਮੈਂ ਮੁੜ ਕੇ ਗੁਮਟਾਲੇ ਚਲ ਗਿਆ ਕਿਰਾਏ 'ਤੇ।
ਕਿੰਨੇ ਪੈਸੇ ਦਿੱਤੇ?
ਕਿੰਨੇ ਪੈਸੇ ਦਿੱਤੇ?
1,80,000 ਰੁਪਈਆ ਦਿੱਤਾ ਜੀ।
ਲੜਕੀ ਨਾਲ ਗੱਲਬਾਤ ਵੀ ਕੀ ਦੱਸਦੀ ਤੁਹਾਨੂੰ ਹੁਣ ਉਹ?
ਉਹ ਆਂਦੀ ਮੈਂ ਡੈਡੀ ਬੜੀ ਪਰੇਸ਼ਾਨ ਆ, ਮੈਨੂੰ ਆ ਕੇ ਲੈ ਜਾਓ, ਕਿਉਂਕਿ ਮੈਂ ਤਾਂ ਇੱਥੇ ਬਹੁਤ ਮੁਸ਼ਕਲ ਕੀਤਾ, ਇਹਨਾਂ ਰੋਟੀ ਪਾਣੀ ਵੀ ਨਹੀਂ ਦਿੰਦੇ ਅਤੇ ਚੌਲਾਂ ਦੇ ਲੂਣ ਪਾ ਪਾ ਦੇਈ ਜਾਂਦੇ ਮਾੜਾ ਮੋਟਾ ਅਤੇ ਭੁੱਖਿਆ ਮਰਨ ਡੇ, ਕੋਈ ਸਬਜ਼ੀ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਧੋਖਾ ਹੋ ਗਿਆ ਮੇਰੇ ਨਾਲ, ਮੈਨੂੰ ਵਾਪਸ ਮੰਗਾ ਲਓ।
ਕਮਰੇ 'ਚ ਬੰਦ।
ਹਾਂ, ਮੈਨੂੰ ਨਹੀਂ, ਕੁਆਰੀ ਹੈ ਭਾਜੀ।
ਕਿੰਨੀ ਉਮਰ ਹੈ ਕੁੜੀ ਦੀ, ਵਿਆਹੀ ਹੈ ਕਿ?
ਹਾਂਜੀ, 20 ਸਾਲ ਕੁੜੀ ਦੀ ਉਮਰ ਆ।
ਏਜੰਟਾਂ ਨਾਲ ਗੱਲ ਕੀਤੀ, ਕੀ ਕਹਿੰਦੇ ਤੁਹਾਨੂੰ ਇਹ?
ਏਜੰਟ ਸਾਨੂੰ ਇਹੋ ਕਹਿੰਦੇ ਵੀ ਪੈਸੇ ਪਾ ਦਿਓ ਤੇ ਕੁੜੀ ਨੂੰ ਵਾਪਸ ਲੈ ਜਾਓ, ਟਿਕਟ ਘੱਲ ਦਿਓ ਇੱਧਰੋਂ ਤੇ ਪੈਸੇ ਕੁੜੀ ਨੂੰ ਵਾਪਸ ਲੈ ਜਾਓ। ਸਾਨੂੰ ਭਾਜੀ ਉਹਨਾਂ ਦੇ ਵਿਸ਼ਵਾਸ ਨਹੀਂ, ਮੰਨ ਲਓ ਅੱਜ ਪੈਸੇ ਵੀ ਪਾ ਦਈਏ, ਟਿਕਟ ਵੀ ਘੱਲ ਦੀ, ਕੁੜੀ ਫੇਰ ਨਾ ਵਾਪਸ ਘੱਲਣਾ।
ਪਹਿਲੋਂ ਕਿੰਨੇ ਪੈਸੇ ਦਿੱਤੇ ਤੁਸੀਂ?
ਇਹਨੂੰ 1,80,000 ਭਾਜੀ।
ਜਿਹਨੇ ਭੇਜਿਆ ਇੱਥੋਂ ਲੜਕੀ, ਜਿਹਦਾ ਤੁਸੀਂ ਨਾਮ ਲੈ ਰਹੇ ਹੋ, ਉਹਨਾਂ ਦਾ ਕੋਈ ਰਿਸ਼ਤੇਦਾਰ ਰਹਿੰਦਾ ਬਾਹਰ?
ਹਾਂਜੀ, ਉਹਦਾ ਭਰਾ ਰਹਿੰਦਾ ਰੰਗੀ ਰਹਿੰਦਾ ਭਰਾ ਉਹਦਾ, ਉਹਦੀ ਭਰਜਾਈ ਰਹਿੰਦੀ ਅਲਕਾ, ਉਹਦੀ ਭਰਜਾਈ ਰਹਿੰਦੀ ਹੈ ਨਾਲ। ਅਤੇ ਉਹ ਅਲਕਾ ਆਂਦੀ ਮੈਂ ਆਪਣੀ ਭਰਜਾਈ ਦੇ ਕੋਲ ਘੱਲਾਂਗੀ ਅਤੇ ਵਧੀਆ ਕਾਰੋਬਾਰ ਦੇਵਾਂਗੀ, ਮੇਰੀ ਭਰਜਾਈ ਕੰਮ ਦਾ ਪਤਾ ਕਰਦੀ ਹੈ ਅਤੇ ਵਧੀਆ ਕੰਮ। ਅਤੇ ਮੁੜ ਕੇ ਕੋਈ ਭਰਜਾਈ ਨੇ ਗਾੜੀ ਭਰਜਾਈ ਨਹੀਂ ਮਿਲੀ, ਕੋਈ ਗੱਲ ਗੱਲ ਨਹੀਂ ਬਾਤ ਨਹੀਂ ਆ। ਇੰਨਾ ਖੜ ਕੇ ਅਤੇ ਉਹਨੂੰ ਵਿਚਾਰੀ ਨੂੰ ਅੰਦਰ ਬੰਦ ਕਰਤਾ ਕੋਈ ਕਰ।
ਕਿੰਨਾ ਟਾਈਮ ਹੋ ਗਿਆ ਗਈ ਨੂੰ ਕੋਈ?
ਹਾਂਜੀ, ਗਈ ਨੂੰ ਮਹੀਨਾ ਹੋ ਗਿਆ ਜੀ।
ਬੰਦੀ ਬਣਾ ਕੇ ਰੱਖਿਆ?
ਹਾਂਜੀ, ਬੰਦੀ ਬਣਾ ਕੇ ਰੱਖਿਆ ਜੀ।
ਕੀ ਮੰਗ ਕੀ ਕਰਦੇ ਸਰਕਾਰ?
ਹਾਂਜੀ, ਹੁਣ ਅਸੀਂ ਸਰਕਾਰ ਅੱਗੇ ਇਹੋ ਮੰਗ ਕਰਦੇ ਵੀ ਸਾਡੀ ਜਿਹੜੀ ਧੀ ਆ ਸਹੀ ਸਲਾਮਤ ਘਰ ਪਹੁੰਚ ਜੇ, ਅਸੀਂ ਸਰਕਾਰ ਦਾ ਧੰਨਵਾਦ ਹੈ ਜੀ।
ਤੇ ਤੁਹਾਡੀ ਬੇਟੀ ਕੋਈ ਇਹ ਵੀ ਦੱਸੇ ਕਿ ਜਾਨ ਨੂੰ ਖਤਰਾ ਹੈਗਾ ਕੋਈ ਖਤਰਾ?
ਹਾਂਜੀ, ਹਾਂ, ਆਂਦੀ ਵੀ ਮੇਰੇ ਡੈਡੀ ਇੱਥੇ ਜਾਨ ਨੂੰ ਖਤਰਾ, ਇੱਥੇ ਕੁੜੀਆਂ ਜਿਹੜੀਆਂ ਨੇ ਵੇਚ ਦਿੰਦੇ ਆ ਅਤੇ ਮੈਨੂੰ ਛੇਤੀ ਤੋਂ ਛੇਤੀ ਇੱਥੇ ਕਢਾਇਆ ਜਾਵੇ, ਮੁੜ ਕੇ ਮੈਨੂੰ ਵੇਚਤਾ ਗਾਂਹ ਦਾ ਗਾਂਹ ਅਤੇ ਮੈਂ ਮੁੜ ਕੇ ਘਰ ਵਾਪਸ ਨਹੀਂ ਆ ਸਕਦੀ। ਸਾਡੀ ਸਰਕਾਰ ਗਾੜੀ ਬੇਨਤੀ ਵੀ ਸਾਡੀ ਜਿਹੜੀ ਧੀ ਆ ਸਹੀ ਸਲਾਮਤ ਘਰ ਆ ਜੇ ਜੀ।
ਤੁਸੀਂ ਆਪਣੇ ਪੈਸੇ ਦਾ ਪ੍ਰਬੰਧ ਦੱਸਦੇ, ਜਗ੍ਹਾ ਵੇਚੀ ਆ, ਹੁਣ ਕਿੱਥੇ ਰਹਿ ਰਹੇ ਤੁਸੀਂ?
ਅਸੀਂ ਗੁਮਟਾਲੇ ਕਿਰਾਏ 'ਤੇ ਰਹਿ ਰਹੇ ਵੀਰ ਜੀ।
ਕਿੰਨਾ ਕਿਰਾਇਆ ਦਿੰਦੇ?
ਕਿਰਾਇਆ ਵੀਰ ਜੀ 3500 ਰੁਪਈਆ ਕਿਰਾਇਆ ਦੇਣ ਡਏ ਆ।
ਤੁਸੀਂ ਕੰਮ ਕੀ ਕਰਦੇ?
ਕੰਮ ਇੱਧਰ ਦਿਹਾੜੀ ਦਾ ਭਾਈ।
ਠੀਕ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ।
ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.